ਜਿਹੜਾ ਹਵਾਈ ਅੱਡਾ ਬਣਨ ਜਾ ਰਿਹਾ, ਉਹਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਿਹਾ ਹੈ ਕਿ ਬਣਨਾ ਚਾਹੀਦਾ ਹੈ, ਬਣ ਵੀ ਰਿਹਾ, ਠੀਕ ਵੀ ਹੈ, ਪਰ ਇਹਦੇ ਵਾਸਤੇ ਵਾਤਾਵਰਨ ਦਾ ਧਿਆਨ ਰੱਖਿਆ ਜਾਵੇ, ਜੰਗਲੀ ਜੀਵਾਂ ਦਾ, ਜੰਗਲਾਤ ਦੇ ਨਾਲ ਸੰਬੰਧਿਤ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ।
ਉੱਥੇ ਨਾ ਜੰਗਲ ਹੈ ਧਰਮਿੰਦਰ ਜੀ, ਹਿਸਾਰ ਦੇ ਵਿੱਚ, ਜਿੱਥੇ ਬਹੱਤਰ ਸੌ ਏਕੜ ਜ਼ਮੀਨ ਹੈ, ਜਿੱਥੇ ਕਿ ਇਹ ਹਵਾਈ ਅੱਡਾ ਬਣਾਉਣ ਦੀ ਯੋਜਨਾ ਹੈਗੀ ਹੈ।
ਹੂੰ ਹੂੰ ਹੂੰ
ਉਸ ਹਵਾਈ ਅੱਡਾ ਬਣਾਉਣ ਯੋਜਨਾ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਬਣਾਓ, ਬਣਨੇ ਚਾਹੀਦੇ ਆ, ਵਿਕਾਸ ਹੋਣਾ ਚਾਹੀਦਾ, ਪਰ ਤੁਸੀਂ ਨਾਲ ਨਾਲ ਇਹ ਵੀ ਗੱਲ ਰੱਖੋ ਨਾ, ਜਿਹੜੇ ਉੱਥੇ ਜਾਨਵਰ ਨੇ, ਚਿੜੀ ਜਨੌਰ ਨੇ, ਹੋਰ ਜਾਨਵਰ ਨੇ, ਉਹਨਾਂ ਵਾਸਤੇ ਜੰਗਲ ਬਣਾਇਆ ਹੋਇਆ।
ਹੂੰ
ਜੰਗਲ ਦਾ ਨੁਕਸਾਨ ਨਾ ਕਰੋ, ਕੋਈ ਹੋਰ ਹੋਰ ਥਾਂ ਚੁਣ ਲਓ ਹਿਸਾਰ ਦੇ ਕੋਲੇ, ਵੀ ਜੰਗਲ ਨੂੰ ਤੁਸੀਂ ਰੁੱਖਾਂ ਨੂੰ ਕੱਟੋਗੇ, ਤੁਸੀਂ ਰੁੱਖਾਂ ਦੀ ਬਲੀ ਲਾਓਗੇ, ਰੁੱਖਾਂ ਦੀ ਬਲੀ ਲੈ ਕੇ ਤੁਸੀਂ ਵਿਕਾਸ ਕਰ ਰਹੇ ਹੋ, ਗੱਲ ਠੀਕ ਨਹੀਂ।
ਹੂੰ ਹੂੰ
ਫਿਕਰ ਨਹੀਂ ਹੈ। ਇੱਕ ਕੋਈ ਕਹਿੰਦੇ ਹੱਥਣੀ ਹੈਗੀ ਆ ਗਰਭਵਤੀ, ਉਹਨੂੰ ਕੀ ਆ, ਉਹਦਾ ਜੇਸੀਬੀ ਨਾਲ ਚੱਕਿਆ ਜਾ ਰਿਹਾ ਉਹਨੂੰ ਉੱਪਰ।
ਹੂੰ ਹਿਸਾਰ ਦੇ ਵਿੱਚ ਜਿਹੜਾ ਹਵਾਈ ਅੱਡਾ ਬਣਨ ਜਾ ਰਿਹਾ, ਉਹਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਿਹਾ ਹੈ ਕਿ ਬਣਨਾ ਚਾਹੀਦਾ ਹੈ, ਬਣ ਵੀ ਰਿਹਾ, ਠੀਕ ਵੀ ਹੈ, ਪਰ ਇਹਦੇ ਵਾਸਤੇ ਵਾਤਾਵਰਨ ਦਾ ਧਿਆਨ ਰੱਖਿਆ ਜਾਵੇ, ਜੰਗਲੀ ਜੀਵਾਂ ਦਾ, ਜੰਗਲਾਤ ਦੇ ਨਾਲ ਸੰਬੰਧਿਤ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ।
ਉੱਥੇ ਨਾ ਜੰਗਲ ਹੈ ਧਰਮਿੰਦਰ ਜੀ, ਹਿਸਾਰ ਦੇ ਵਿੱਚ, ਜਿੱਥੇ ਬਹੱਤਰ ਸੌ ਏਕੜ ਜ਼ਮੀਨ ਹੈ, ਜਿੱਥੇ ਕਿ ਇਹ ਹਵਾਈ ਅੱਡਾ ਬਣਾਉਣ ਦੀ ਯੋਜਨਾ ਹੈਗੀ ਹੈ।
ਹੂੰ ਹੂੰ ਹੂੰ
ਤੇ ਉਸ ਹਵਾਈ ਅੱਡਾ ਬਣਾਉਣ ਯੋਜਨਾ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਬਣਾਓ, ਬਣਨੇ ਚਾਹੀਦੇ ਆ, ਵਿਕਾਸ ਹੋਣਾ ਚਾਹੀਦਾ, ਪਰ ਤੁਸੀਂ ਨਾਲ ਨਾਲ ਇਹ ਵੀ ਗੱਲ ਰੱਖੋ ਨਾ, ਜਿਹੜੇ ਉੱਥੇ ਜਾਨਵਰ ਨੇ, ਚਿੜੀ ਜਨੌਰ ਨੇ, ਹੋਰ ਜਾਨਵਰ ਨੇ, ਉਹਨਾਂ ਵਾਸਤੇ ਜੰਗਲ ਬਣਿਆ ਹੋਇਆ।
ਹੂੰ
ਜੰਗਲ ਨੂੰ ਵੀ ਤੁਸੀਂ ਸਹੀ ਰਹਿਣ ਦਿਓ ਨਾ, ਜੰਗਲ ਦਾ ਨੁਕਸਾਨ ਨਾ ਕਰੋ, ਕੋਈ ਹੋਰ ਹੋਰ ਥਾਂ ਚੁਣ ਲਓ ਹਿਸਾਰ ਦੇ ਕੋਲੇ, ਵੀ ਜੰਗਲ ਨੂੰ ਤੁਸੀਂ ਰੁੱਖਾਂ ਨੂੰ ਕੱਟੋਗੇ, ਤੁਸੀਂ ਰੁੱਖਾਂ ਦੀ ਬਲੀ ਲਾਓਗੇ, ਰੁੱਖਾਂ ਦੀ ਬਲੀ ਲੈ ਕੇ ਤੁਸੀਂ ਵਿਕਾਸ ਕਰ ਰਹੇ ਹੋ, ਗੱਲ ਠੀਕ ਨਹੀਂ।
ਹੂੰ ਹੂੰ
ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਖਰੇ ਤਰ੍ਹਾਂ ਦਾ ਬਿਆਨ ਆਇਆ। ਆਮ ਤੌਰ ਤੇ ਉਹ ਖਾਲਿਸਤਾਨ ਦਾ ਬਿਆਨ, ਸਿੱਖ ਮਰ ਗਏ ਉਹਦਾ ਬਿਆਨ, ਬੰਦੀ ਸਿੰਘਾਂ ਦਾ ਬਿਆਨ, ਇਹੋ ਜਿਹੇ ਬਿਆਨ ਦਿੰਦੇ ਆ।
ਹੂੰ
ਇੱਕ ਵਾਤਾਵਰਨ ਬਾਰੇ, ਜੰਗਲਾਂ ਬਾਰੇ, ਜੰਗਲੀ ਜੀਵਾਂ ਬਾਰੇ ਇੱਕ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆਇਆ ਏ, ਤੇ ਇੱਕ ਇਹ ਵਧੀਆ ਸੰਕੇਤ ਲੱਗਿਆ ਮੈਨੂੰ ਬਜ਼ੁਰਗਾਂ ਦਾ।
ਹੂੰ
ਬਜ਼ੁਰਗ ਹੋ ਚੁੱਕੇ ਨੇ ਸਿਮਰਨਜੀਤ ਸਿੰਘ ਮਾਨ, ਇੱਕ ਅੱਛੀ ਗੱਲ ਹੈਗੀ ਇਹ ਜੀ।
ਹੂੰ ਜੀ, ਕਿਉਂਕਿ ਸਾਊਥ ਵਾਲੇ ਪਾਸੇ ਚਾਰ ਸੌ ਏਕੜ ਦੇ ਕਰੀਬ ਆ ਜਿਹੜਾ ਮੇਰੇ ਖਿਆਲ 'ਚ ਕੋਈ ਪ੍ਰੋਜੈਕਟ ਬਣਨਾ, ਤੇ ਉੱਥੇ ਜੰਗਲ ਹੀ ਤਬਾਹ ਕਰਤਾ ਬੜੀ ਉੱਥੇ ਮਤਲਬ।
ਉਹ ਕਿੰਨਾ ਨਹੀਂ ਉਹਦਾ ਬੁਰਾ ਹਾਲ ਕਰਤਾ ਉਹਨਾਂ ਜੰਗਲ ਦਾ, ਲੋਕ ਕੋਈ ਫਿਕਰ ਹੀ ਨਹੀਂ ਹੈ।
ਹਾਂ। ਹੂੰ
ਇੱਕ ਕੋਈ ਕਹਿੰਦੇ ਹੱਥਣੀ ਹੈਗੀ ਆ ਗਰਭਵਤੀ, ਉਹਨੂੰ ਕੀ ਆ, ਉਹਦਾ ਜੇਸੀਬੀ ਨਾਲ ਚੱਕਿਆ ਜਾ ਰਿਹਾ ਉਹਨੂੰ ਉੱਪਰ, ਜਿਉਂਦੀ ਨੂੰ।
ਹੂੰ ਅੱਛਾ, ਉਹਦੇ ਨਾ ਪਤਾ ਨਹੀਂ ਕੀ ਹੋਇਆ ਜੀ, ਸਿਰ ਦੇ ਉੱਤੇ ਨਾ ਜਿੱਥੇ ਸੁੰਡ ਹੁੰਦੀ ਹੈ ਤੇ ਬੜਾ ਵੱਡਾ ਮੋਹਰਾ ਜਿਹਾ ਬਣ ਗਿਆ, ਸ਼ਾਇਦ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਈ, ਉਹਨੂੰ ਰੈਸਕਿਊ ਕੀਤਾ ਗਿਆ ਜੀ ਉੱਥੋਂ।
ਹੂੰ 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 ਰੈਸਕਿਊ ਤਾਂ ਫਿਰ ਕੀ ਕਿਤਨੇ ਨੈਗੇਟਿਵ ਰੈਸਕਿਊ ਕਰ ਲਾਂਗੇ ਨਾ, ਉਹ ਤਾਂ ਕਰ ਲਈ ਹੋਊਗੀ, ਮਤਲਬ ਕਿ ਸਾਰੇ ਥੋੜ੍ਹਾ ਰੈਸਕਿਊ ਕਰ ਸਕਦੇ ਆਪਾਂ ਤਾਂ।
ਹੂੰ ਨਹੀਂ, ਲੈ ਗਏ ਉਹਨੂੰ ਹਸਪੀਟਲ ਵਗੈਰਾ ਵੱਡੀਆਂ ਗੱਡੀਆਂ। ਹੂੰ ਹੂੰ
ਬਹੁਤ ਜਾਨਵਰ ਤਾਂ ਬਹੁਤ ਰੁਲੇ ਆ ਉੱਥੇ।
ਅੱਛਾ, ਤੁਸੀਂ ਉਹ ਦੇਖਿਆ ਜੰਗਲ ਜੰਗਲ ਬਾਤ ਚਲੀ ਹੈ, ਉਹ 'ਚ ਗੱਲਾਂ ਕਰਦੇ ਹੁੰਦੇ ਸੀਗੇ, ਗੱਲਾਂ ਹੁਣ ਵੀ ਕਰਦੇ ਹੋਣੇ, ਭੜਾਸ ਕੱਢਦੇ ਹੋਣੇ ਵੀ ਕਿਹੋ ਜਿਹੇ ਬੰਦੇ ਨੇ ਯਾਰ ਇਹ, ਹਾਂ ਜਾਨਵਰ ਹੈ ਨਾ।
ਹੂੰ ਉਹ ਕਰਦੇ ਹੋਣਗੇ ਨਾ।
ਵੀ ਸਾਡਾ ਇਲਾਕੇ ਉਜਾੜਤਾ ਉਹਨਾਂ ਨੇ।
ਹਾਂ, ਅੰਦਰੋਂ ਅੰਦਰ ਹੀ ਬੜੀਆਂ ਬਦਦੁਆਵਾਂ ਦਿੰਦੇ ਹੋਣੇ।
ਲੋਕ ਜਿਹੜੇ ਹੈਗੇ ਆ ਉਹ ਸੋਸ਼ਲ ਮੀਡੀਆ ਤੇ ਬੜਾ ਪਾ ਰਹੇ ਨੇ ਵੀ ਇਹ ਮਰ ਜਾਣ, ਕਹਿੰਦੇ ਕਾਲ ਆ, ਅਕਾਲ ਆ ਜੇ ਪੂਰਾ ਦੁਨੀਆ ਦੇ ਵਿੱਚ, ਭਾਰਤ ਵਿੱਚ ਅਕਾਲ ਹੀ ਠੀਕ ਆ ਜੇ ਇੱਕ ਸਾਡੇ ਘਰ ਨੂੰ ਉਜਾੜਾ ਜਾ ਰਿਹਾ ਕਹਿੰਦੇ।
ਅੱਛਾ, ਇੱਕ ਸ਼ੇਰ ਦੀ ਫੋਟੋ ਦੇਖੀ, ਕਹਿੰਦਾ ਜੀ ਮੈਂ ਰਾਜਾ ਹੋਣ ਦੇ ਨਾਤੇ ਤੁਹਾਡੇ ਅੱਗੇ ਹੱਥ ਜੋੜਦਾ ਵੀ ਭਾਈ ਬਖਸ਼ ਦਿਓ।
ਮੈਂ ਰਾਜਾ ਕਹਿੰਦਾ।
ਅੱਗੇ ਪੁਲਿਸ ਵਾਲੇ ਬਿਠਾਏ ਹੋਏ ਨੇ, ਉਹਨਾਂ ਦੇ ਅੱਗੇ ਸ਼ੇਰ ਹੱਥ ਜੋੜ ਕੇ ਬਿਠਾਇਆ ਹੋਇਆ।
ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਬੜਾ ਕੁਝ ਦਿਖਾਇਆ ਇਸ ਵਾਰੀ ਲੋਕਾਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।